ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਸਮਰਾਲਾ ਵਿੱਚ ਬਾਬਾ ਜੁਝਾਰ ਸਿੰਘ ਹਸਪਤਾਲ ਵਿੱਚ 21 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਲਗਾਏ ਜਾ ਰਹੇ ਮੁਫਤ ਮੈਡੀਕਲ ਕੈਂਪ ਦੀ ਸ਼ੁਰੂਆਤ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੇਜਰ ਸਿੰਘ ਨੇ ਰਿਬਨ ਕੱਟ ਕੇ ਕੀਤੀ, ਜਿਸ ਵਿੱਚ ਮਰੀਜ਼ਾਂ ਨੂੰ ਫ੍ਰੀ ਮੈਡੀਕਲ ਸਹੂਲਤ ਦਿੱਤੀ ਜਾਵੇਗੀ। ਇਸ ਮੈਡੀਕਲ ਕੈਂਪ ਵਿੱਚ ਐਮਡੀ ਮੈਡੀਸਨ ਅਤੇ ਹੱਡੀਆਂ ਦੇ ਮਾਹਿਰ ਡਾਕਟਰ ਹਰ ਤਰ੍ਹਾਂ ਦਾ ਚੈੱਕਅਪ ਬਿਲਕੁਲ ਫ੍ਰੀ ਕਰਨਗੇ ਅਤੇ ਮਰੀਜ਼ਾਂ ਨੂੰ 5 ਦਿਨ ਦੀ ਦਵਾਈ ਵੀ ਬਿਲਕੁਲ ਮੁਫਤ ਦਿੱਤੀ ਜਾਵੇਗੀ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਕੀ ਨਾਮ ਹੈ ਜੀ?
ਕੌਰ ਸਿੰਘ ਹੈ ਜੀ।
ਇਹ ਕਿਹੜਾ ਪਿੰਡ ਹੈ ਜੀ?
ਪਿੰਡ ਮੌਲੀ ਹੈ ਜੀ।
ਅੱਛਾ, ਹਸਪਤਾਲ ਦੇ ਵਿੱਚ ਆਏ ਹੋ, ਕੈਂਪ ਲੱਗਿਆ ਹੈ, ਕੀ ਚੈੱਕ ਕਰਾਇਆ ਜੀ?
ਮੈਂ ਸ਼ੂਗਰ ਤੇ ਕਿਡਨੀਆਂ ਦਾ ਚੈੱਕ ਕਰਾਇਆ ਜੀ।
ਔਰ ਇਹ ਫ੍ਰੀ ਹੈ ਮੈਡੀਕਲ ਕੈਂਪ ਲੱਗਿਆ ਜੀ?
ਹਾਂਜੀ, ਫ੍ਰੀ।
ਕੋਈ ਪੈਸਾ ਲੱਗਿਆ ਜੀ?
ਨਹੀਂ ਜੀ।
ਕੋਈ ਦਵਾਈ ਦਿੱਤੀ ਆ?
ਦਵਾਈਆਂ ਦਿੱਤੀਆਂ ਨੇ ਜੀ।
ਉਹ ਫ੍ਰੀ ਆਫ ਕਾਸਟ ਦਿੱਤੀ ਆ?
ਹਾਂਜੀ, ਫ੍ਰੀ।
ਹਸਪੀਟਲ 'ਚ ਆਏ ਹੋ, ਕਿੱਦਾਂ ਲੱਗਿਆ ਹਸਪੀਟਲ ਇਹ?
ਹੈ ਜੀ, ਹਸਪੀਟਲ ਬਹੁਤ ਵਧੀਆ ਲੱਗਿਆ ਜੀ।
ਔਰ ਡਾਕਟਰਾਂ ਦਾ ਜਿਹੜਾ ਦੇਖ ਰਹੇ ਨੇ, ਉਹ ਕਿੱਦਾਂ ਲੱਗੇ
ਉਹ ਵੀ ਬਹੁਤ ਵਧੀਆ ਸੁਭਾਅ ਜੀ ਡਾਕਟਰ ਸਾਹਿਬ ਦੀ।
ਇੱਦਾਂ ਦਾ ਹਸਪੀਟਲ ਆਪਣੇ ਏਰੀਆ 'ਚ ਹੋਰ ਹੈ?
ਨਾ, ਕੋਈ ਨਹੀਂ, ਸਮਰਾਲੇ 'ਚ ਇਹੀ ਹੈ ਜੀ ਇੱਕ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਹਸਪੀਟਲ ਬਾਰੇ?
ਹੋਰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਗਰੀਬਾਂ ਦਾ ਇਲਾਜ ਜੀ ਬਿਲਕੁਲ ਮੁਫਤ ਹੋਣਾ ਚਾਹੀਦਾ ਜੀ।
ਜਿੱਦਾਂ ਉਰੇ ਮੁਫਤ ਇਲਾਜ ਹੋ ਰਿਹਾ ਹੈ, ਉਹ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਉਹ ਮੈਨੂੰ ਵਧੀਆ ਲੱਗ ਰਿਹਾ ਜੀ ਇਲਾਜ ਜੀ।
ਹਾਂਜੀ, ਕੀ ਨਾਮ ਹੈ ਜੀ?
ਨਵਜੀਤ ਸਿੰਘ।
ਨਵਜੀਤ ਜੀ, ਕੈਂਪ ਦੇ ਵਿੱਚ ਪਹੁੰਚੇ ਹੋ ਬਾਬਾ ਜੁਝਾਰ ਸਿੰਘ ਹਸਪਤਾਲ ਦੇ ਵਿੱਚ, ਕੀ ਕੀ ਕੈਂਪ ਦੇ ਵਿੱਚ ਲਗਾਇਆ ਗਿਆ, ਉਹ ਕਿਸ ਪਰਪਸ ਲਈ ਲਗਾਇਆ ਗਿਆ?
ਇਹ ਜਿਹੜਾ ਬਾਬਾ ਜੁਝਾਰ ਸਿੰਘ ਹਸਪਤਾਲ ਵੱਲੋਂ ਕੈਂਪ ਲਵਾਇਆ ਗਿਆ, ਪਹਿਲਾਂ ਤਾਂ ਮੈਂ ਸਾਰੇ ਹੀ ਪ੍ਰਬੰਧਕ ਵੀਰਾਂ ਨੂੰ ਮਤਲਬ ਵਧਾਈ ਦਿੰਦਾ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਅੱਜ ਦੇ ਸਮੇਂ ਇਦਾਂ ਦੀ ਪਹਿਲ ਕਦਮੀ ਦੀ ਲੋੜ ਆ। ਤੇ ਇਹਨਾਂ ਨੇ ਜਿਹੜਾ ਸ਼ਹੀਦ ਅੱਜ ਕੱਲ੍ਹ ਜਿਹੜੇ ਅੱਜ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਮੈਡੀਕਲ ਕੈਂਪ ਲਗਾਇਆ। ਇੱਕ ਬਹੁਤ ਹੀ ਅਗਾਂਹ ਵਧੂ ਸੋਚ ਦੀ ਇਹ ਇਹਨਾਂ ਨੇ ਜਿਹੜੀ ਆ ਸ਼ੁਰੂਆਤ ਕੀਤੀ ਆ। ਸੋ ਇਸ ਮੈਡੀਕਲ ਕੈਂਪ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਟੈਸਟ ਨੇ ਜਿਹੜੇ ਲੈਬੋਰਟਰੀ ਟੈਸਟ ਨੇ, ਉਹਨਾਂ ਤੇ 50% ਦਾ ਡਿਸਕਾਊਂਟ ਆ, ECG free ਕਰ ਰਹੇ ਨੇ ਤੇ ਸ਼ੂਗਰ ਦਾ ਟੈਸਟ ਫ੍ਰੀ ਹੋ ਰਿਹਾ। ਉਸ ਤੋਂ ਬਿਨਾਂ 5 ਦਿਨ ਦੀ ਦਵਾਈ ਆ ਜਿਹੜੀ ਚੈੱਕਅਪ ਤੋਂ ਬਾਅਦ ਉਹ ਵੀ ਫ੍ਰੀ ਦਿੱਤੀ ਜਾ ਰਹੀ ਆ। ਸੋ ਮੈਂ ਤਾਂ ਕਹੂੰਗਾ ਵੀ ਇਹਨਾਂ ਦੀ ਇੱਕ ਚੰਗੀ ਸ਼ੁਰੂਆਤ ਆ ਸਮਰਾਲੇ ਦੇ ਵਿੱਚ। ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਵੀ ਇਹਨਾਂ ਤੋਂ ਸੇਧ ਲੈ ਕੇ ਇਦਾਂ ਦੇ ਜਿਹੜੇ ਉਪਰਾਲੇ ਨੇ ਹੋਰ ਹਸਪੀਟਲਸ ਵਾਲੇ ਵੀ ਸਾਰੇ ਪ੍ਰਬੰਧਕ ਉਹ ਕਰਨਗੇ।
ਡਾਕਟਰ ਸਾਹਿਬ, ਕੀ ਨਾਮ ਹੈ?
ਡਾਕਟਰ ਰਾਜੇਸ਼ ਕੁਮਾਰ ਸ਼ਰਮਾ, ਰਾਜੇਸ਼ ਸ਼ਰਮਾ।
ਰਜੇਸ਼ ਜੀ, ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ।
ਜੀ ਸਰ।
ਕੀ ਇਹਦੇ ਵਿੱਚ ਤੁਹਾਡੇ ਇੰਤਜ਼ਾਮ ਕੀਤੇ ਗਏ ਨੇ?
सबसे पहले तो सत श्री अकाल जी सबको।
अपने यहाँ पे आज मेडिकल चेकअप फ्री है जी, 5 दिन की मेडिसिन फ्री है जी और जो टेस्ट है उस पर 50% डिस्काउंट है जी।
इसके अलावा और क्या क्या है इस पे कैंप में आप?
यहाँ पे शुगर फ्री हो रही है जी, ECG free हो रही है और हर तरह का जो भी मेडिसिन रिलेटेड कोई भी प्रॉब्लम है, उसका हर कंसल्टेशन फ्री है जी।
ਕਿੰਨੇ ਦਿਨ ਦਾ ਕੈਂਪ ਹੈ ਜੀ ਇਹ?
ये 21 से 31 तक।
ਔਰ ਹਸਪੀਟਲ 'ਚ ਇਸ ਤੋਂ ਇਲਾਵਾ ਕੀ ਕੀ ਫੈਸਿਲਿਟੀਆਂ ਨੇ ਦਿੱਤੀਆਂ ਜਾ ਰਹੀਆਂ ਨੇ ਜਿਹੜੀਆਂ ਪੇਸ਼ੈਂਟ ਨੂੰ?
अपने इमरजेंसी हो गई जी, किसी भी तरह की इमरजेंसी। आगे जाके अब जल्दी हम एम्बुलेंस सेवा भी कर देंगे, फ्री एम्बुलेंस सेवा होगी और 24 आवर्स इंटू 7।
ਤੇ ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ, ਇਸ ਦੇ ਸੰਬੰਧ ਵਿੱਚ ਕੈਂਪ ਲਗਾਇਆ ਗਿਆ ਜੀ ਇਹ?
हाँ जी।
ਰਾਜਾ ਸਾਹਿਬ, ਉਦਘਾਟਨ ਤੇ ਪਹੁੰਚੇ ਹੋ ਮੈਡੀਕਲ ਕੈਂਪ ਦੇ, ਕੀ ਕਹਿਣਾ?
ਬਹੁਤ ਖੁਸ਼ੀ ਦੀ ਗੱਲ ਹੈ, ਬਾਬਾ ਜੁਝਾਰ ਸਿੰਘ ਮੈਡੀਕਲ ਹਸਪੀਟਲ ਵੱਲੋਂ ਇੱਥੇ ਅੱਜ ਫ੍ਰੀ ਮੈਡੀਕਲ ਕੈਂਪ ਲਾਇਆ। ਇਹੋ ਜਿਹੇ ਕੈਂਪਾਂ ਦੀ ਲੋੜ ਹੈ ਲੋਕਾਂ ਨੂੰ। ਅੱਜ ਕੱਲ੍ਹ ਟੈਨਸ਼ਨਸ ਬਹੁਤ ਨੇ, ਹਾਰਟ ਦੀਆਂ ਬੜੀਆਂ ਪ੍ਰੋਬਲਮਸ ਨੇ, ਸ਼ੂਗਰ ਦੀਆਂ ਬੜੀਆਂ ਪ੍ਰੋਬਲਮਸ ਨੇ, ਉਹ ਸਾਰੀਆਂ ਬਿਮਾਰੀਆਂ ਦਾ ਇੱਥੇ ਇਹਨਾਂ ਨੇ ਅੱਜ ਫ੍ਰੀ ਮੈਡੀਕਲ ਕੈਂਪ ਰੱਖਿਆ, ਉਹਦੀ ਮੈਨੂੰ ਬੜੀ ਖੁਸ਼ੀ ਹੈ। ਮੈਂ ਵਧਾਈ ਦਿੰਦਾ ਹਸਪੀਟਲ ਦੇ ਪ੍ਰਬੰਧਕਾਂ ਨੂੰ ਅਤੇ ਇਹਨਾਂ ਨੂੰ ਵਾਹਿਗੁਰੂ ਸਫਲਤਾ ਬਖਸ਼ੇ।
ਉਹ ਕਿੱਦਾਂ ਦਾ ਲੱਗਿਆ ਹਸਪੀਟਲ ਪਹੁੰਚ ਕੇ, ਇਹਨਾਂ ਦੇ ਜਿਹੜੇ ਇੰਤਜ਼ਾਮ ਨੇ?
ਹਸਪੀਟਲ ਨਵਾਂ ਬਣਿਆ ਪਰ ਇੰਤਜ਼ਾਮ ਬਹੁਤ ਅੱਛੇ ਕੀਤੇ ਹੋਏ ਨੇ। ਮੈਂ ਜਦੋਂ ਇਹਦੀ ਸ਼ੁਰੂਆਤ ਹੋਈ ਉਦੋਂ ਵੀ ਮੈਂ ਆਇਆ ਸੀ, ਮੈਨੂੰ ਲੱਗਿਆ ਕਾਫੀ ਬਿਹਤਰ ਹੈ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਕੀਤੀ ਹੈ ਔਰ ਸਮਾਂ ਲੱਗਦਾ, ਮੈਨੂੰ ਲੱਗਦਾ ਇਹ ਲੀਡਿੰਗ ਹਸਪੀਟਲ ਹੋਏਗਾ ਇਲਾਕੇ ਦਾ ਆਉਣ ਵਾਲੇ ਸਮੇਂ 'ਚ।
ਸ਼ਹਿਰ ਦੇ ਲੋਕਾਂ ਨੂੰ ਇਸ ਹਸਪੀਟਲ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ?
ਇਹ ਲੋਕਾਂ ਨੂੰ ਫਾਇਦਾ ਉਠਾਉਣਾ ਚਾਹੀਦਾ। ਜੇ ਇੱਕ ਚੰਗੀ ਮੈਡੀਕਲ ਫੈਸਿਲਿਟੀਜ਼ ਅਵੇਲੇਬਲ ਨੇ, ਕੁਆਲੀਫਾਈਡ ਡਾਕਟਰ ਨੇ, ਉਹਨਾਂ ਦਾ ਫਾਇਦਾ ਉਠਾਉਣਾ ਚਾਹੀਦਾ ਲੋਕਾਂ ਨੂੰ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।